ਇਹ ਟਰੱਕ ਲਿਆਂਦੇ ਨੂੰ ਤਿੰਨ ਮਹੀਨੇ ਦੇ ਕਰੀਬ ਤੱਕ ਦਾ ਸਮਾਂ ਤਾਂ ਹੋ ਹੀ ਚੁੱਕਾ, ਪਰ ਹਰਫ ਨੇ ਇਸ ਦੀ ਵਰਤੋਂ ਜ਼ਿਆਦਾ ਨਹੀਂ ਕੀਤੀ, ਭਾਵ ਕਿ ਇਸ ਨਾਲ ਕਦੇ ਜ਼ਿਆਦਾ ਸਮਾਂ ਨਹੀਂ ਖੇਡਿਆ। ਪਰ ਕੱਲ੍ਹ ਮੈਂ ਬੈਠੀ ਬੈਠੀ ਚੀਜ਼ਾਂ ਦੀ ਕਾਂਟਾ ਛਾਟੀ ਕਰ ਰਹੀ ਸੀ ਤੇ ਆਹ ਨੀਲੇ ਰੰਗ ਦੀ ਡੋਰੀ, ਜੋ ਕਿ ਹਰਫ ਦੇ ਜਨਮ ਦਿਨ ਵੇਲੇ ਬੈਗ ਵਿੱਚ ਮੈਂ ਤੋਹਫਾ ਪਾ ਕੇ ਦਿੱਤਾ ਸੀ, ਉਸ ਦੇ ਹੈਂਡਲ ਸੀ। ਲਿਫਾਫਾ ਕਾਗਜ਼ ਦਾ ਹੋਣ ਕਰਕੇ ਫਟ ਗਿਆ ਤੇ ਉਸਦੇ ਹੈਂਡਲ ਜੋੜ ਕੇ ਮੈਂ ਆਹ ਡੋਰੀ ਜਿਹੀ ਬਣਾ ਛੱਡੀ। ਹੁਣ ਕੱਲ੍ਹ ਦਾ ਇਸ ਨਾਲ ਹੀ ਖੇਡਦਾ ਤੇ ਇਸ ਨੂੰ ਆਪਣੇ ਨਾਲ ਨਾਲ ਰੱਖਦਾ, ਪੂਰਾ ਆਨੰਦ ਮਾਣ ਰਿਹਾ ਇਸ ਖਿਡੌਣੇ ਦਾ। ਮੈਂ ਸੋਚ ਰਹੀ ਸੀ ਕਿ ਖਿਡੌਣੇ ਵਿੱਚ ਕੀਤੀ ਛੋਟੀ ਜਿਹੀ ਤਬਦੀਲੀ ਨੇ ਖਿਡੌਣੇ ਦੀ ਬੁੱਕਤ ਵਧਾ ਦਿੱਤੀ। ਸੋ ਜੀ, ਸਾਡੀ ਜ਼ਿੰਦਗੀ ਵਿੱਚ ਵੀ ਅਸੀਂ ਕਈ ਵਾਰ ਆਪਣੇ ਸੋਹਣੇ ਗੁਣਾਂ ਨੂੰ ਅੱਖੋਂ ਪਰੋਖੇ ਕਰ ਦਿੰਦੇ ਹਾਂ ਤੇ ਕਈ ਵਾਰ ਸਾਡੇ ਉਹ ਗੁਣ ਜੋ ਸਾਡੇ ਦਿਲ ਦਿਮਾਗ 'ਚ ਤਾਂ ਹੈਗੇ ਆ, ਜਾਂ ਤਾਂ ਅਸੀਂ ਉਹਨਾਂ ਨੂੰ ਵਰਤਦੇ ਹੀ ਨਹੀਂ, ਜਾਂ ਫਿਰ ਵਾਜਬ ਸਮਾਂ ਹੋਣ ਨਾ ਕਰਕੇ ਬਹਾਨਾ ਲਾ ਛੱਡਦੇ ਹਾਂ ਕਿ ਸਾਥੋਂ ਨਹੀਂ ਹੋਣਾ ਜਾਂ ਅਸੀਂ ਕਰ ਨਹੀਂ ਪਾਉਂਦੇ। ਸੋ ਜੀ, ਬਾਕੀ ਜ਼ਿੰਦਗੀ ਹੈ ਜਿਹੜੀ, ਉਹ ਇੱਕੋ ਵਾਰ ਮਿਲਦੀ ਹੈ ਜਨਾਬ, ਉਸ ਦੀ ਬੁੱਕਤ ਪਾਉਣੀ ਹੈ ਜਾਂ ਨਹੀਂ, ਇਹ ਤੁਹਾਡੇ ਆਪਣੇ ਹੱਥ ਵੱਸ ਹੈ। ਧੰਨਵਾਦ। ਮੈਂ ਤੁਹਾਡੀ ਆਪਣੀ Lakhveer Brar. ਸ਼ੁਕਰੀਆ।